ਚੰਡੀਗੜ੍ਹ ਦੇ ਵਿੱਚ 70 ਨਵੇਂ ਅਧਿਆਪਕਾਂ ਦੀ ਭਰਤੀ ਕੀਤੀ ਗਈ ਹੈ, ਜਿਨ੍ਹਾਂ ਨੂੰ ਮੁੱਖ ਸਕੱਤਰ ਰਾਜੀਵ ਵਰਮਾ ਨੇ ਸਕੱਤਰੇਤ ਵਿਖੇ ਨਿਯੁਕਤੀ ਪੱਤਰ ਸੌਂਪੇ ਨੇ। ਨਵੇਂ ਅਧਿਆਪਕਾਂ ਦੀ ਭਰਤੀ ਨਾਲ ਸਕੂਲਾਂ ਵਿੱਚ ਲੰਬੇ ਸਮੇਂ ਤੋਂ ਚੱਲ ਰਹੀ ਅਧਿਆਪਕਾਂ ਦੀ ਘਾਟ ਦੂਰ ਹੋ ਜਾਵੇਗੀ। ਇਸ ਮੌਕੇ ਤੇ ਮੁੱਖ ਸਕੱਤਰ ਰਾਜੀਵ ਵਰਮਾ ਨੇ ਕਿਹਾ ਕਿ ਸਿੱਖਿਆ ਵਿਭਾਗ ਵੱਲੋਂ ਅਧਿਆਪਕਾਂ ਦੀ ਲਗਾਤਾਰ ਭਰਤੀ ਕੀਤੀ ਜਾ ਰਹੀ ਹੈ। ਪਹਿਲੇ 5 ਪੜਾਵਾਂ ਵਿੱਚ 667 ਅਧਿਆਪਕਾਂ ਦੀ ਭਰਤੀ ਕੀਤੀ ਗਈ ਸੀ। ਹੁਣ ਇਹ 6ਵਾਂ ਪੜਾਅ, ਜਿਸ ਦੇ ਵਿੱਚ 70 ਅਧਿਆਪਕਾਂ ਦੀ ਭਰਤੀ ਕੀਤੀ ਗਈ ਹੈ ਅਤੇ ਉਹਨਾਂ ਨੂੰ ਵਿਸ਼ਵਾਸ ਹੈ ਕਿ ਇਹ ਸਾਰੇ ਅਧਿਆਪਕ ਚੰਡੀਗੜ੍ਹ ਪ੍ਰਸ਼ਾਸਨ ਦੀਆਂ ਉਮੀਦਾਂ ਤੇ ਖਰੇ ਉਤਰਨਗੇ ਅਤੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਚੰਗੀ ਤਰ੍ਹਾਂ ਨਿਭਾਉਣਗੇ। ਉਹ ਸਾਰੇ ਨਵੇਂ ਅਧਿਆਪਕਾਂ ਨੂੰ ਉਹਨਾਂ ਵੱਲੋਂ ਸ਼ੁਭਕਾਮਨਾ ਦਿੱਤੀਆਂ ਗਈਆਂ ਅਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਚੰਡੀਗੜ੍ਹ ਨੂੰ ਸਫਾਈ ਵਿੱਚ ਦੂਜਾ ਦਰਜਾ ਮਿਲਿਆ, ਪਰ ਇਸ ਖੇਤਰ ਦੇ ਵਿੱਚ ਹੋਰ ਕੰਮ ਦੀ ਲੋੜ ਹੈ ਅਤੇ ਉਹ ਸਫਾਈ ਦੇ ਖੇਤਰ ਵਿੱਚ ਹੋਰ ਕੰਮ ਕਰਨਗੇ।
ਸਾਡੇ ਬੱਚੀਆਂ ਬੱਚਿਆਂ ਨੂੰ ਪਟਵਾਰੀ ਸਾਹਿਬ ਬਣਦੇ ਦੇਖਿਆ, ਨਿਯੁਕਤੀ ਪੱਤਰ ਦਿੱਤੇ ਗਏ, ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਵਾ ਕੁ ਸਾਲ ਪਹਿਲਾਂ ਇਹਨਾਂ ਨੂੰ ਅਲਾਟਮੈਂਟ ਲੈਟਰ, ਜ਼ਿਲ੍ਹਾ ਅਲਾਟਮੈਂਟ ਲੈਟਰ ਦਿੱਤੇ ਗਏ ਸੀ। ਉਸ ਤੋਂ ਬਾਅਦ ਇਹਨਾਂ ਨੂੰ ਟ੍ਰੇਨਿੰਗ ਹੋਈ। ਟ੍ਰੇਨਿੰਗ ਤੋਂ ਬਾਅਦ ਜਿਹੜੇ 504 ਬੱਚਿਆਂ ਨੇ ਪ੍ਰੀਖਿਆਵਾਂ ਪਾਸ ਕੀਤੀਆਂ, ਸੋ ਉਹਨਾਂ ਨੂੰ ਅੱਜ ਨਿਯੁਕਤੀ ਪੱਤਰ ਦੇ ਕੇ ਆਪਣੇ ਆਪਣੀ ਪੋਸਟਿੰਗ 'ਤੇ ਜਾ ਕੇ ਅੱਜ ਤੋਂ ਇਹ ਪੰਜਾਬ ਦੇ ਲੋਕਾਂ ਦੀ ਪਾਰਦਰਸ਼ੀ ਤਰੀਕੇ ਨਾਲ ਸੇਵਾਵਾਂ ਕਰਨਗੇ। ਸੋ ਉਹਦੇ ਬਾਰੇ ਅੱਜ ਉਹਨਾਂ ਨੂੰ ਮੁਬਾਰਕਬਾਦ ਦਿੱਤੀ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕੀਤਾ ਕਿ ਜਿਨ੍ਹਾਂ ਨੇ 55,000 ਤੋਂ ਵੱਧ ਰੁਜ਼ਗਾਰ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ, ਬੱਚੀਆਂ ਬੱਚਿਆਂ ਨੂੰ ਮਿਲਿਆ। ਸੋ ਸਾਰੇ ਬੱਚੇ ਬੱਚੀਆਂ ਅੱਜ ਬਹੁਤ ਖੁਸ਼ ਹੈ। ਸੋ ਉਹਨਾਂ ਨੂੰ ਦੱਸਿਆ ਗਿਆ, ਉਹਨਾਂ ਨੂੰ ਬੇਨਤੀ ਲਗਾਈ ਗਈ ਕਿ ਆਪਾਂ ਪੂਰੀ ਇਮਾਨਦਾਰੀ ਨਾਲ, ਕਿਉਂਕਿ ਪਟਵਾਰੀ ਹੀ ਇੱਕ ਇਹੋ ਜਿਹਾ ਪਿੰਡਾਂ ਦੇ ਵਿੱਚ ਅਹਿਮ ਹਿੱਸਾ, ਖੇਤੀ ਦਾ ਅਹਿਮ ਹਿੱਸਾ, ਪੰਜਾਬ ਦੇ ਕਿਸਾਨਾਂ ਦਾ ਅਹਿਮ ਹਿੱਸਾ, ਜਿਹਦੇ 'ਚ ਬਹੁਤ ਸਮਿਆਂ ਤੋਂ ਪਿਛਲੀਆਂ ਸਰਕਾਰਾਂ ਦੇ ਟਾਈਮ 'ਤੇ ਪਟਵਾਰੀ ਕੋਲ ਡਰ ਲੱਗਣ ਲੱਗ ਪਿਆ ਸੀ। ਸੋ ਅੱਜ ਬੱਚਿਆਂ ਨੇ ਵਾਅਦਾ ਕੀਤਾ ਕਿ ਅਸੀਂ ਪੂਰੀ ਇਮਾਨਦਾਰੀ ਨਾਲ ਇਹ ਸੇਵਾਵਾਂ ਕਰਾਂਗੇ। ਈਜੀ ਜਮ੍ਹਾਂਬੰਦੀ, ਈਜੀ ਰਜਿਸਟਰੀ ਦੇ ਵਿੱਚ ਵੀ ਇਹ ਪੂਰੀ ਸਪੋਰਟ ਕਰਨਗੇ ਬੱਚੇ। ਸੋ ਇਹ ਸਾਰੀਆਂ ਸੇਵਾਵਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਸੀਂ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਪੰਜਾਬ ਨੂੰ ਪਾਰਦਰਸ਼ੀ ਸੇਵਾਵਾਂ ਦੇਣ ਲਈ ਜਿਹੜੇ ਵਚਨਬੱਧ ਹੈ ਤੇ ਹਰ ਸੇਵਾਵਾਂ ਜਿਹੜੀਆਂ ਸੁਖਾਲੀਆਂ ਕੀਤੀਆਂ ਜਾ ਰਹੀਆਂ। ਸੋ ਅੱਜ ਜਿਹੜੇ 504 ਬੱਚਿਆਂ ਨੂੰ ਅੱਜ ਨਿਯੁਕਤੀ ਪੱਤਰ ਮਿਲੇ, ਉਹਨਾਂ ਦਾ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਉਹਨਾਂ ਦੇ ਪਰਿਵਾਰਾਂ ਨੂੰ ਮੁਬਾਰਕਬਾਦ ਦਿੰਦਾ। ਸੋ ਤੁਹਾਡਾ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ। ਮੇਰੇ ਨਾਲ ਅਨੁਰਾਗ ਵਰਮਾ ਜੀ ਸਾਡੇ ਅਫਸਰ ਸਾਹਿਬ, ਸੋ ਅਸੀਂ ਦੋਨਾਂ ਨੇ ਹੀ ਅੱਜ ਇਹ ਬੱਚਿਆਂ ਨੂੰ।